ਸਾਡੇ ਕੋਲ ਨਿਕਲੇ ਨਹੀਂ ਗਏ, ਮਸਾਂ ਹੀ ਨਿਕਲੇ ਬਾਹਰ ਬੱਚੇ ਲੈ ਕੇ, ਤੇ ਛੱਤਾਂ ਵੀ ਬਾਲੇ ਵੀ ਟੁੱਟੇ ਹੋਏ ਆ।
ਅੱਛਾ। ਅੱਛਾ। ਬਾਰਿਸ਼ਾਂ ਵੀ ਸੀਗੀਆਂ?
ਹਾਂਜੀ, ਬਾਰਿਸ਼ ਵੀ ਸੀਗੀ ਤੇ ਅਸੀਂ ਮਸਾਂ ਹੀ ਬਾਹਰ ਨਿਕਲੇ ਬੱਚੇ ਨਿੱਕੇ।
ਠੀਕ ਹੈ। ਕਿੰਨੇ ਬੱਚੇ ਕਿੰਨੇ ਆ ਜੀ?
ਚਾਰ ਬੱਚੇ ਆ ਤੇ ਦੋਵੇਂ ਜੀ ਅਸੀਂ ਆ, ਛੇ ਜੀ ਹੈਗੇ ਅਸੀਂ।
ਅੱਛਾ ਜੀ। ਠੀਕ ਹੈ। ਇੱਕ ਛੱਤ ਦੇ ਥੱਲੇ ਜਿਹੜਾ ਗੁਜ਼ਾਰਾ ਕਰ ਰਹੇ ਸੀ, ਪਰ ਹੁਣ ਛੱਤ ਵੀ ਜਿਹੜੀ ਡਿੱਗਣ ਵਾਲੀ,
ਹਾਂਜੀ ਹਾਂਜੀ, ਇੱਕ ਛੱਤ ਦੇ ਥੱਲੇ। ਹਾਂਜੀ, ਉਹਦਾ ਕੋਈ ਭਰੋਸਾ ਹੀ ਨਹੀਂ, ਕਦੋਂ ਵੀ ਉਹਦਾ ਡਿੱਗ ਪੈਣਾ ਤੇ ਖਤਰਾ ਹੈਗਾ ਬਹੁਤ ਜ਼ਿਆਦਾ ਹੀ।
ਖਤਰਾ ਹੈਗਾ ਛੋਟੇ ਛੋਟੇ ਬੱਚਿਆਂ ਨੂੰ। ਠੀਕ। ਮੈਂ ਜਿਹੜਾ ਅਸੀਂ ਪਿੰਡ ਮਾਸ਼ੀਕੇ ਵਿਖੇ ਜੀਰਾ ਹਲਕੇ ਨਾਲ ਸੰਬੰਧਿਤ ਸਰਦਾਰ ਜਗਸੀਰ ਸਿੰਘ ਜੀ ਦੇ ਘਰ ਮੌਜੂਦ ਹੈਗੇ ਆ, ਉਹਨਾਂ ਦੇ ਜਿਹੜਾ ਧਰਮ ਪਤਨੀ ਸਾਡੇ ਨਾਲ ਮੌਜੂਦ ਹੈਗੇ ਨੇ। ਹੜ੍ਹ ਪੀੜਤ ਇਲਾਕੇ ਦੇ ਵਿੱਚ ਜਿਹੜਾ ਇਸ ਪਰਿਵਾਰ ਦਾ ਹਾਲ ਹਾਲ ਹੋਇਆ ਹੈ, ਸੋ ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਲਗਭਗ ਜਿਹੜੇ ਛੋਟੇ ਛੋਟੇ ਬੱਚੇ ਦੇਖ ਸਕਦੇ ਹੋ, ਨਾਲ ਹੀ ਤੁਸੀਂ ਬਣਦੇ ਇਹਨਾਂ ਦਾ ਘਰ ਵਸਿਆ ਹੋਇਆ, ਪਰ ਵਸਿਆ ਨਹੀਂ ਕਹਿ ਸਕਦੇ। ਅੱਜ ਜਿਹੜਾ ਘਰ ਉਜਾੜ ਬਣ ਚੁੱਕਿਆ ਹੈ, ਉੱਜੜ ਚੁੱਕਿਆ ਹੈ, ਜਿਹੜਾ ਖੰਡਰਾਂ ਦਾ ਰੂਪ ਧਾਰਨ ਕਰ ਚੁੱਕਿਆ, ਜਿਹੜਾ ਰਹਿਣ ਲਈ ਛੱਤ ਨਹੀਂ ਬਚੀ, ਕਹਿ ਸਕਦੇ ਹਾਂ ਖਤਰਾ ਹੀ ਖਤਰਾ ਮੰਡਰਾ ਰਿਹਾ। ਛੋਟੇ ਛੋਟੇ ਬੱਚੇ ਹੈਗੇ ਨੇ, ਸੋ ਬੱਚਿਆਂ ਦਾ ਜਿਹੜਾ ਜੀਵਨ ਆ, ਸਿਆਲ ਆਉਣ ਵਾਲਾ, ਸਿਆਲ ਦੇ ਵਿੱਚ ਕਿਸ ਤਰ੍ਹਾਂ ਗੰਭੀਰ ਹੋ ਸਕਦਾ, ਤੁਸੀਂ ਆਪ ਅੰਦਾਜ਼ਾ ਲਗਾਓ। ਅਸੀਂ ਉਹਨਾਂ ਦੀ ਧਰ- ਧਰਮ ਪਤਨੀ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਤੇ ਹੁਣ ਕੀ ਮੰਗ ਕਰ ਰਹੇ ਆ ਜੀ। ਕੀ ਜਦੋਂ ਪਾਣੀ ਆਇਆ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਂਜੀ, ਬਹੁਤ ਜ਼ਿਆਦਾ ਪਾਣੀ ਆ ਗਿਆ ਸੀ, ਸਾਡੇ ਕੋਲ ਨਿਕਲੇ ਨਹੀਂ ਗਏ, ਮਸਾਂ ਹੀ ਨਿਕਲੇ ਬਾਹਰ ਬੱਚੇ ਲੈ ਕੇ, ਤੇ ਛੱਤਾਂ ਵੀ ਬਾਲੇ ਵੀ ਟੁੱਟੇ ਹੋਏ ਆ।
ਅੱਛਾ। ਅੱਛਾ। ਬਾਰਿਸ਼ਾਂ ਵੀ ਸੀਗੀਆਂ?
ਹਾਂਜੀ, ਬਾਰਿਸ਼ ਵੀ ਸੀਗੀ ਤੇ ਅਸੀਂ ਮਸਾਂ ਹੀ ਬਾਹਰ ਨਿਕਲੇ ਬੱਚੇ ਨਿੱਕੇ।
ਠੀਕ ਹੈ। ਕਿੰਨੇ ਬੱਚੇ ਕਿੰਨੇ ਆ ਜੀ?
ਚਾਰ ਬੱਚੇ ਆ ਤੇ ਦੋਵੇਂ ਜੀ ਅਸੀਂ ਆ, ਛੇ ਜੀ ਹੈਗੇ ਅਸੀਂ।
ਅੱਛਾ ਜੀ। ਠੀਕ ਹੈ। ਇੱਕ ਛੱਤ ਦੇ ਥੱਲੇ ਜਿਹੜਾ ਗੁਜ਼ਾਰਾ ਕਰ ਰਹੇ ਸੀ, ਪਰ ਹੁਣ ਛੱਤ ਵੀ ਜਿਹੜੀ ਡਿੱਗਣ ਵਾਲੀ,
ਹਾਂਜੀ ਹਾਂਜੀ, ਇੱਕ ਛੱਤ ਦੇ ਥੱਲੇ। ਹਾਂਜੀ, ਉਹਦਾ ਕੋਈ ਭਰੋਸਾ ਹੀ ਨਹੀਂ, ਕਦੋਂ ਵੀ ਉਹਦਾ ਡਿੱਗ ਪੈਣਾ ਤੇ ਖਤਰਾ ਹੈਗਾ ਬਹੁਤ ਜ਼ਿਆਦਾ ਹੀ।
ਖਤਰਾ ਹੈਗਾ ਛੋਟੇ ਛੋਟੇ ਬੱਚਿਆਂ ਨੂੰ। ਠੀਕ ਹੈ।
ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ ਸਮਾਜ ਸੇਵੀ?
ਮੰਗ ਅਸੀਂ ਇਹੋ ਕਰਦੇ ਵੀ ਜਿੰਨਾ ਵੀ ਹੋ ਸਕਿਆ ਸਰਕਾਰ ਸਾਨੂੰ ਦੇਵੇ, ਮ- ਬੱਚਿਆਂ ਵਾਸਤੇ ਸੋਚੇ।
ਜੀ।
ਹਾਂਜੀ, ਕੋਈ ਨਾ ਕੁਛ ਹਾਂ, ਮਦਦ ਹੋਣੀ ਚਾਹੀਦੀ।
ਮਦਦ ਹੋਣੀ ਚਾਹੀਦੀ। ਨੰਬਰ, ਮੋਬਾਈਲ ਨੰਬਰ ਯਾਦ ਹੈ ਜੀ?
ਹਾਂਜੀ, ਪਚਾਨਵੇਂ ਨੌ ਬਾਈ ਬੱਤੀ ਪੰਜ ਚੌਂਹਠ।
ਨੰਬਰ ਦੱਸੋ ਜੀ। ਜੀ। ਜੀ, ਇਹ ਕੌਣ ਅਟੈਂਡ ਕੌਣ ਕਰੇਗਾ, ਗੱਲ ਕੌਣ?
ਇਹ ਜਗਸੀਰ ਸਿੰਘ ਕੋਲੇ ਹੁੰਦਾ ਫੋਨ ਤੋਂ ਆਪੇ।
ਤੁਹਾਡੇ ਘਰ ਵਾਲੇ ਜੀ?
ਹਾਂਜੀ, ਉਹ ਆਪੇ ਚੱਕ ਲੈਣਗੇ ਜਦੋਂ ਲਾਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਇਹ ਤਸਵੀਰਾਂ ਸੀਗੀਆਂ, ਸਰਦਾਰ ਜਗਸੀਰ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕੀਤੀ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਆਪਣੇ ਲਾਈਕ ਕਮੈਂਟ ਜ਼ਰੂਰ ਕਰਨਾ, ਅਰਦਾਸ ਕਰਨਾ ਕਿ ਇਹਨਾਂ ਮਜ਼ਦੂਰ ਪਰਿਵਾਰਾਂ ਦੇ ਜਲਦੀ ਹਾਲਾਤ ਸੁਧਰ ਜਾਣ। ਸੋ ਧੰਨਵਾਦ ਜੀ।